ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਲੜਨ ਦੇ ਲਈ ਸੁਖਦੇਵ ਸਿੰਘ ਢੀਂਡਸਾ ਅਤੇ ਉਹਨਾਂ ਦੇ ਪੁੱਤਰ ਪਰਮਿੰਦਰ ਢੀਂਡਸਾ ਵਿੱਚ ਦੁਵਿਧਾ ਬਣੀ ਹੋਈ ਹੈ। ਜਿੱਥੇ ਪਿਤਾ ਢੀਂਡਸਾ ਵੱਲੋਂ ਆਪਣੇ ਪੁੱਤਰ ਪਰਮਿੰਦਰ ਨੂੰ ਚੋਣ ਨਾ ਲੜਨ ਦੀ ਸਲਾਹ ਦਿੱਤੀ ਗਈ ਹੈ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਪਰਮਿੰਦਰ ਢੀਂਡਸਾ ਨੂੰ ਨਾਲ ਲੈ ਕੇ ਸੰਗਰੂਰ ਹਲਕੇ ਦੇ ਵੱਖ-ਵੱਖ ਇਲਾਕਿਆਂ ਦੇ ਦੌਰੇ ਕਰ ਰਹੇ ਨੇ ਅਤੇ ਉਮੀਦ ਹੈ ਕਿ ਸੁਖਬੀਰ ਬਾਦਲ ਵੱਲੋਂ ਪਰਮਿੰਦਰ ਢੀਂਡਸਾ ਨੂੰ ਹੀ ਸੰਗਰੂਰ ਤੋਂ ਉਮੀਦਵਾਰ ਬਣਾਇਆ ਜਾਏਗਾ। ਹੁਣ ਇਸ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਸੰਗਰੂਰ ਤੋਂ ਆਪ ਵੱਲੋਂ ਉਮੀਦਵਾਰ ਭਗਵੰਤ ਮਾਨ ਨੇ ਸੁਖਬੀਰ ਬਾਦਲ ਤੇ ਵੱਡਾ ਹਮਲਾ ਕੀਤਾ ਹੈ। ਉਹਨਾਂ ਸੁਖਬੀਰ ਬਾਦਲ ਨੂੰ ਪਰਿਵਾਰ ਪਾੜਨ ਵਾਲਾ ਦੱਸਿਆ ਹੈ ਅਤੇ ਆਖਿਆ ਕਿ ਸੁਖਬੀਰ ਬਾਦਲ ਢੀਂਡਸਾ ਪਰਿਵਾਰ ਨੂੰ ਲੜਾ ਰਹੇ ਨੇ ਅਤੇ ਪਰਮਿੰਦਰ ਨੂੰ ਸੁਖਦੇਵ ਢੀਂਡਸਾ ਦੇ ਖਿਲਾਫ ਭੜਕਾ ਰਹੇ ਨੇ।
ਦੇਖੋ, ਸੁਖਬੀਰ ਬਾਦਲ ਦਾ ਕੰਮ ਹੀ ਹੈ ਪਰਿਵਾਰ ਪਾੜਨਾ। ਇਹ ਇਹ ਇਸ ਪਰਿਵਾਰ ਦੇ ਵਿੱਚ ਵੀ ਇਹ ਇਹ ਪਾੜੇ ਪਾ ਰਹੇ ਨੇ, ਮੁੰਡੇ ਨੂੰ ਭੜਕਾ ਰਹੇ ਨੇ। ਬਾਪੂ ਜੀ ਨੇ ਜਦੋਂ ਕਹਿਤਾ ਕਿ ਮਾਹੌਲ ਠੀਕ ਨਹੀਂ ਹੈਗਾ, ਨਾ ਲੜੋ, ਠੀਕ ਹੈ ਨਾ? ਸੋ ਇਹ ਇਹ ਜਿੱਥੇ ਵੀ ਜਾਂਦੇ ਆ, ਇਹ ਪਰਿਵਾਰ ਜਿਹੜੇ ਨੇ ਇਹ ਪਾੜਦੇ ਨੇ। ਸੋ ਇਸ ਕਰਕੇ ਅ, ਇਹ ਬਾਕੀ ਉਹਨਾਂ ਦੀ ਅੰਦਰੂਨੀ ਪੋਲਿਟਿਕਸ ਹੈ ਕਿ ਉਹ ਕਿਹਨੂੰ ਲੜਾਉਂਦੇ ਨੇ, ਕੌਣ ਅ, ਹਾਮੀ ਭਰਦਾ ਹੈ। ਅ, ਮੈਂ ਤਾਂ ਲੋਕਾਂ ਕੋਲੇ ਜਾਊਂਗਾ ਕਿਉਂਕਿ ਮੈਂ ਮੈਂ ਮੈਨੂੰ ਲੋਕ ਲੋਕਾਂ ਨੇ ਜਿਤਾਇਆ ਤੇ ਮੇਰੇ ਮੇਰਾ ਕੋਈ ਗੁਪਤ ਧੜਾ ਜਾਂ ਕੋਈ ਮੇਰਾ ਕੋਈ ਗੁਪਤ ਸਮਝੌਤਾ, ਆਹ ਤਿਕੜਮਬਾਜ਼ੀਆਂ ਮੈਨੂੰ ਆਉਂਦੀਆਂ ਨਹੀਂ। ਮੈਂ ਸਿਰਫ ਲੋਕਾਂ ਕੋਲ ਜਾਣਾ, ਲੋਕ ਹੀ ਮੇਰਾ ਧੜਾ ਨੇ।
ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਇੱਕ ਰੈਲੀ ਵਿੱਚ ਇੱਥੋਂ ਤੱਕ ਆਖ ਦਿੱਤਾ ਗਿਆ ਸੀ ਕਿ ਉਹਨਾਂ ਨੂੰ ਪਟੇ ਵਾਲੀ ਮਸ਼ੀਨ ਬਣਾ ਲੈਣੀ ਚਾਹੀਦੀ ਹੈ ਅਤੇ ਵਿਰੋਧੀਆਂ ਨੂੰ ਪਟੇ ਨਾਲ ਕੁੱਟਣਾ ਚਾਹੀਦਾ ਹੈ, ਜਿਸ ਤੇ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਤੇ ਰੱਜ ਕੇ ਭੜਾਸ ਕੱਢੀ ਹੈ।
ਨਾ ਘਸੁੰਨ ਮਾਰਦਾ ਹੈ, ਨਾ ਲੱਤ ਮਾਰਦਾ ਹੈ, ਰੱਬ ਜਦੋਂ ਮਾਰਦਾ ਹੈ, ਮੱਤ ਮਾਰਦਾ ਹੈ। ਇਹ ਜਿਹੜੇ ਟੈਂਕੀਆਂ ਤੇ ਚੜ੍ਹਨ ਵਾਲੇ, ਪਟੇ ਬਣਾਉਣ ਵਾਲੇ, ਮੂਧੇ ਪਾਵਾਂਗੇ, ਲੰਮੇ ਪਾਵਾਂਗੇ, ਕੁੱਟਾਂਗੇ, ਦੇਖ ਲਾਂਗੇ ਤੈਨੂੰ, ਇਹ ਸਾਰੇ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ, ਉਹਦੀ ਮੱਤ ਵੱਜੀ ਹੋਈ ਹੈ, ਇਹਦਾ ਸਬੂਤ ਨੇ। ਸੋ ਗੁਰੂ ਸਾਹਿਬ ਨਾਲ ਮੱਥਾ ਲਾਇਆ, ਕਿਤੇ ਨਾ ਕਿਤੇ ਤਾਂ ਨਿਕਲੂਗਾ ਹੀ ਹੁਣ ਇਹ ਜਾ ਕੇ।